ਭਰੇ ਬਾਜ਼ਾਰ ਦੇ ਵਿੱਚ ਮਹਿਲਾ ਦੇ ਕੋਲੋਂ ਕੀਮਤੀ ਸਮਾਨ ਦੇ ਨਾਲ ਭਰਿਆ ਬੈਗ ਲੁੱਟਣ ਵਾਲਾ ਹੁਣ ਪੁਲਿਸ ਦੇ ਹੱਥੇ ਚੜਿਆ। ਜਦੋਂ ਇਸਨੇ ਵਾਰਦਾਤ ਕੀਤੀ ਸੀ ਤਾਂ ਉਦੋਂ ਮੋਟਰਸਾਈਕਲ ਤੇ ਫਰਾਰ ਹੋਇਆ ਸੀ ਤੇ ਹੁਣ ਜਦੋਂ ਪੁਲਿਸ ਨੇ ਫੜਿਆ ਹੈ, ਇਸ ਦੇ ਕੋਲੋਂ ਤੁਰਿਆ ਵੀ ਨਹੀਂ ਜਾ ਰਿਹਾ। ਮੋਗਾ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਪੁਲਿਸ ਦੇ ਵੱਲੋਂ ਇੱਕ ਸ਼ਾਤਰ ਲੁਟੇਰੇ ਨੂੰ ਗ੍ਰਿਫਤਾਰ ਕੀਤਾ ਗਿਆ। ਦਰਅਸਲ ਇਸ ਲੁਟੇਰੇ ਨੇ ਅਠਾਈ ਮਾਰਚ ਨੂੰ ਇੱਕ ਮਹਿਲਾ ਦੇ ਕੋਲੋਂ, ਜਿਹੜੀ ਕਿ ਸ਼ਾਪਿੰਗ ਕਰਕੇ ਘਰ ਵਾਪਸ ਆ ਰਹੀ ਸੀ, ਉਸ ਦੇ ਕੋਲੋਂ ਇੱਕ ਬੈਗ ਖੋਹ ਲਿਆ ਗਿਆ। ਬੈਗ ਦੇ ਵਿੱਚ ਕੀਮਤੀ ਸਮਾਨ ਸੀ, ਸੋਨੇ ਦੇ ਗਹਿਣੇ, ਪੈਸੇ ਅਤੇ ਦੋ ਮੋਬਾਈਲ ਫੋਨ ਉਸ ਵਿੱਚ ਪਏ ਹੋਏ ਸੀ, ਪਰ ਇਸ ਦੇ ਵੱਲੋਂ ਉਸ ਬੈਗ ਨੂੰ ਖੋਹ ਲਿਆ ਗਿਆ ਤੇ ਇਹ ਉੱਥੋਂ ਫਰਾਰ ਹੋ ਗਿਆ ਸੀ। ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਘਟਨਾ ਕੈਦ ਹੋਈ ਸੀ। ਪੁਲਿਸ ਨੇ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਉਕਤ ਲੁਟੇਰੇ ਨੂੰ ਕਾਬੂ ਕਰ ਲਿਆ। ਜਦੋਂ ਪੁਲਿਸ ਅਧਿਕਾਰੀਆਂ ਦੇ ਕੋਲੋਂ ਬਰਾਮਦਗੀ ਦੇ ਬਾਰੇ ਵਿੱਚ ਪੁੱਛਿਆ ਗਿਆ ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿਹੜੇ ਵੀਹ ਹਜ਼ਾਰ ਰੁਪਏ ਸੀ, ਉਨੀ ਨਗਦੀ ਸਾਨੂੰ ਬਰਾਮਦ ਨਹੀਂ ਹੋਈ, ਕਿਉਂਕਿ ਲੁਟੇਰੇ ਦੇ ਵੱਲੋਂ ਇਹ ਮੰਨਿਆ ਗਿਆ ਕਿ ਉਸਨੇ ਨਗਦੀ ਖਰਚ ਲਈ। ਤੇ ਉਸ ਤੋਂ ਬਾਅਦ ਪੁਲਿਸ ਨੇ ਹੁਣ ਸੋਨੇ ਦੇ ਗਹਿਣੇ, ਮੋਬਾਈਲ ਫੋਨ ਅਤੇ ਬਾਕੀ ਬਚਦੀ ਨਗਦੀ ਪਰਿਵਾਰ ਦੇ ਹਵਾਲੇ ਕਰ ਦਿੱਤੀ ਹੈ। ਤਾਂ ਦੱਸ ਦਈਏ ਕਿ ਅਠਾਈ ਮਾਰਚ ਨੂੰ ਇਹ ਸਾਰੀ ਘਟਨਾ ਵਾਪਰੀ ਸੀ, ਜਿਸ ਨੂੰ ਕਿ ਮੋਗਾ ਪੁਲਿਸ ਦੇ ਵੱਲੋਂ ਸੁਲਝਾ ਲਿਆ ਗਿਆ।
ਕਾਨਫਰੰਸ ਕੀਤੀ ਜਾ ਰਹੀ ਹੈ, ਕੋਈ ਜਾਣਕਾਰੀ ਕੀ ਹੈ ਸਾਰਾ ਮੁੱਦਾ?
ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਜੀ ਆਈਪੀਐਸ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਮਾੜੇ ਅਨਸਰਾਂ ਉਹਨਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਜਿਹੜਾ ਸਾਡੇ ਮਿਤੀ ਅਠਾਈ ਤਿੰਨ ਪੱਚੀ ਨੂੰ ਇੱਕ ਅ, ਖੋਹ ਹੋਈ ਸੀ, ਉਹ ਟਰੇਸ ਕੀਤੀ ਗਈ ਹੈ। ਜੇ ਇੱਕ ਅਸ਼ਵਨੀ ਕੁਮਾਰ ਵਾਸੀ ਅ, ਆਪਣੇ ਅਸ਼ਵਨੀ ਕੁਮਾਰ ਵਾਸੀ ਅਸ਼ਵਨੀ ਅ, ਜਿਹੜਾ ਉਹਨਾਂ ਨੇ ਆਪਦਾ ਬਿਆਨ ਲਿਖਾਇਆ ਸੀ, ਜਿਹਦੇ ਵਿੱਚ ਉਹਦੀ ਅ, ਆਪਣੇ ਰਿਸ਼ਤੇਦਾਰ ਤੇ ਉਹਦੀ ਵਾਈਫ ਜਿਹੜੀ ਸੀ ਉਹ ਅ, ਬਾਜ਼ਾਰ ਗਏ ਸੀਗੇ ਤੇ ਜਦੋਂ ਵਾਪਸ ਬਾਜ਼ਾਰੋਂ ਵਾਪਸ ਆ ਰਹੇ ਸੀ ਤੇ ਅ, ਕਾਲਸਾ ਰੋਡ ਦੇ ਕੋਲੇ ਅ, ਕੋਈ ਮੋਨਾ ਨੌਜਵਾਨ ਸੀ, ਅਣਪਛਾਤਾ ਨੌ ਨੌਜਵਾਨ ਮੋਟਰਸਾਈਕਲ ਤੇ ਸਵਾਰ ਸੀ, ਉਹ ਵਾਪਸ ਇਹਨਾਂ ਦੇ ਝਪਟ ਮਾਰ ਕੇ ਇਹਨਾਂ ਦਾ ਬੈਗ ਖੋਹ ਕੇ ਲੈ ਗਿਆ ਸੀ। ਉਹਦੇ ਵਿੱਚ ਇਹਨਾਂ ਨੇ ਦੱਸਿਆ ਸੀ ਕਿ ਬੈਗ ਦੇ ਵਿੱਚ ਜਿਹੜਾ ਸਾਡਾ ਵੀਹ ਹਜ਼ਾਰ ਰੁਪਈਆ ਤੇ ਬਾਕੀ ਜਿਹੜਾ ਕੋਈ ਸੋਨੇ ਦੀਆਂ ਵੱਖ-ਵੱਖ ਆਈਟਮਾਂ ਹੈ ਤੇ ਦੋ ਮੋਬਾਈਲ ਸਨ। ਉਹ ਜਿਹੜਾ ਇਹਨਾਂ ਦੇ ਇਹਦੇ ਅ, ਮਤਲਬ ਪਰਚਾ ਸੀ ਦਰਜ ਕਰ ਦਿੱਤਾ ਗਿਆ ਸੀ ਤੇ ਹੁਣ ਦੌਰਾਨੇ ਤਫਤੀਸ਼ ਨੂੰ ਅ, ਗ੍ਰਿਫਤਾਰ ਕੀਤਾ ਗਿਆ ਅਤੇ ਇਹਦੇ ਤੋਂ ਜਿਹੜਾ ਸੋਨਾ ਤੇ ਦੋ ਜਿਹੜੇ ਮੈਂ- ਮੋਬਾਈਲ ਸੀ ਉਹ ਅਸੀਂ ਅ, ਬਰਾਮਦ ਕਰਾ ਲਏ ਗਏ ਹਨ।
ਅਹ ਤੁਸੀਂ ਪੈਸੇ ਦੀ ਗੱਲ ਦੱਸੀ ਹੈ ਜੀ, ਡਿਸਕਸ ਕੀਤਾ ਕਿ ਉਹਦੇ ਚ ਕਿੰਨੀ ਕੁ ਅਮਾਉਂਟ ਇਹਨਾਂ ਕੋਲ ਮਿਲੀ ਹੈ ਜਾਂ ਨਹੀਂ ਜੀ?
ਅਮਾਉਂਟ ਇਹ ਵੀਹ ਹਜ਼ਾਰ ਰੁਪਇਆ ਦੱਸਦੇ ਸੀ, ਪਰ ਇਹਦੇ ਕੋਲੋਂ ਇਹ ਦੱਸਦਾ ਜਿਹੜੇ ਮੈਂ ਪੈਸੇ ਸੀ ਉਹ ਮੈਂ ਖਰਚ ਲਏ ਸੀ ਪਹਿਲਾਂ ਹੀ।
ਜਿਹੜਾ ਸੋਨਾ ਮਿਲਿਆ ਉਹਦੇ ਵਿੱਚ ਕੀ ਕੀ ਹੈ ਜੀ?
ਸੋਨਾ ਦੇ ਵਿੱਚ ਸੋਨੇ ਦੇ ਵਿੱਚ ਕਿੱਟੀ ਸੈੱਟ ਹੈ ਤੇ ਬਾਕੀ ਕੁਝ ਆਈਟਮਾਂ ਹੈਗੀਆਂ ਵੱਖਰੀਆਂ ਵੱਖਰੀਆਂ।
ਸਰ, ਇਹ ਤੇ ਕੋਈ ਪਹਿਲੇ ਵੀ ਮਾਮਲਾ ਦਰਜ ਹੈ?
ਹਾਂ, ਉਹ ਅਸੀਂ ਕਰ ਰਹੇ ਹਾਂ, ਅ, ਮਤਲਬ ਇਹਦਾ ਰਿਮਾਂਡ ਅੱਜ ਲਿਆ ਤੇ ਚੈੱਕ ਕਰਕੇ ਦੌਰਾਨੇ ਤਫਤੀਸ਼ ਜਿਹੜਾ ਅਸੀਂ ਦੱਸ ਪਤਾ ਕਰ ਲਾਂਗੇ।
ਅਹ ਮੁੱਢਲੀ ਜਾਂਚ ਤੇ ਪਤਾ ਲੱਗਿਆ ਇਹ ਕਿੱਥੋਂ ਦਾ ਸੀ ਬੰਦੇ?
ਆ ਇਹ ਜਿਹੜਾ ਅ, ਪੁਰਾ- ਪੁਰਾਣੇ ਮੋਗੇ ਦਾ, ਖਾਨੇ ਕੇ ਅਗਵਾੜ ਦਾ।
ਕੀ ਦੋਸ਼ੀ ਦਾ ਨਾਮ ਕੀ ਹੈ?
ਅ, ਜਿਹੜਾ ਦੋਸ਼ੀ ਹੈ, ਇਹਦਾ ਨਾਮ ਚਿਮਨ ਚਿਮਨ ਸਿੰਘ ਅ, ਪੁੱਤਰ ਸਰਦਾ ਸਿੰਘ ਹੈ।
ਅ, ਵਿਭਾਗ ਵੱਲੋਂ ਫਰਦਰ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਇਹਦਾ ਅੱਜ ਪੇ- ਕੋਰਟ 'ਚ ਪੇਸ਼ ਨੂੰ ਕੀਤਾ ਤੇ ਦੋ ਦਿਨ ਦਾ ਇਹਦਾ ਪੁਲਿਸ ਰਿਮਾਂਡ ਮਿਲਿਆ।